ਜੀ ਆਇਆਂ ਕਵਾਂਗੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਭਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ, ਅਸੀਂ ਕੱਢ ਦਿੱਤਾ, ਪਤਾ ਨਹੀਂ ਰੁੱਸ ਗਈ, ਪਤਾ ਨਹੀਂ ਕੰਮ ਨਹੀਂ ਕਰਦੀ। ਆ ਮੇਰੇ ਸਾਰੇ ਗਵਾਹ, ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ, ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ, ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀ ਹਾਂ, ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ, ਪਾਰਟੀ ਦਾ ਨੁਕਸਾਨ ਨਾ ਹੋ ਜਾਵੇ। ਮੈਨੂੰ ਉਸ ਗੱਲ ਦਾ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ, ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਤਾਂ ਤੁਸੀਂ ਉਹ ਐਕਸ਼ਨ ਲਿਆ, ਨਹੀਂ ਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ। ਮੈਂ ਤੇ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਆ, ਹਰ ਕਮੀ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਆ, ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਮੈਨੂੰ ਕੋਈ ਚਿੰਤਾ ਨਹੀਂ, ਨਿੰਦਕ ਹਮਰੇ ਕੱਪੜੇ ਧੋਏ। ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ, ਪਰ ਬਾਦਲ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ, ਨਾ ਤੁਸੀਂ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਸ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਤਲਾਇਆ ਹੋਵੇ ਕਿ ਮੈਂ ਤੁਹਾਡੇ ਤੋਂ ਬਾਹਰ ਹਾਂ। ਤੁਸੀਂ ਟੈਲੀਫੋਨ ਕੀਤੇ, ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ, ਮੇਰੇ ਸਾਥੀਆਂ ਨੇ ਰੋਜ਼ ਅੱਧਾ ਅੱਧਾ ਘੰਟਾ ਮੇਰੇ ਨਾਲ ਵਿਚਾਰਾਂ ਕੀਤੀਆਂ, ਔਰ ਹਰ ਕੋਈ ਬੈਠਾ ਹੋਇਆ ਇੱਥੇ, ਹਰ ਕੋਈ ਤੁਹਾਨੂੰ ਕਹਿ ਸਕਦਾ ਹੈ, ਡਾਕਟਰ ਦਲਜੀਤ ਸਿੰਘ ਜੀ ਚੀਮਾ ਵਰਗੇ ਗਵਾਹ ਨੇ ਕਿ ਇੱਕ ਇੱਕ ਵਿਅਕਤੀ ਨੂੰ ਇਹ ਮੈਂ ਗੱਲ ਕਹੀ ਕਿ ਮੇਰੇ ਵੀਰੋ, ਅੱਜ ਜੇ ਪਾਰਟੀ 'ਚ ਕਮੀ ਆਈ ਹੈ, ਜਿਨ੍ਹਾਂ ਕਾਰਨਾਂ ਕਰਕੇ ਆਈ ਹੈ, ਆਪਾਂ ਸਾਰੇ ਤਕੜੇ ਹੋ ਕੇ ਹੰਭਲਾ ਮਾਰੀਏ। ਸਿਧਾਂਤਕ ਤੌਰ ਤੇ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਨਾ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਹੋਣ ਦਿਆਂਗੇ, ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ। ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ, ਸ੍ਰੀ ਹਰਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੌ ਚਾਰ ਸਾਲ ਪਹਿਲਾਂ ਬਣੀ। ਇੱਕ ਸੌ ਚਾਰ ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਹਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ, ਬੜੀ ਕੁਰਬਾਨੀ ਕੀਤੀ। ਬਾਦਲ ਸਾਹਿਬ, ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ ਤੁਹਾਡੀ ਇਸ ਸੇਵਾਦਾਰ ਦਾ, ਮੇਰੇ ਪੁਰਖਿਆਂ ਦਾ, ਮੇਰੇ ਬਜ਼ੁਰਗਾਂ ਦਾ। ਮਹਾਂਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਗਾਤਾਰ ਅਠਾਈ ਸਾਲ ਸੇਵਾ ਕੀਤੀ। ਅਠਾਈ ਸਾਲ ਕਿੱਦਾਂ ਦੂਰ ਹੋ ਸਕਦੇ ਆ? ਕਿੱਦਾਂ ਬਾਹਰ ਨਿਕਲ ਸਕਦੇ ਆ? ਕਿੱਦਾਂ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ, ਜਿਨ੍ਹਾਂ ਨੇ ਸੀਨਾ ਆਪਣੇ ਪਸੀਨਾ ਬਹਾਇਆ ਹੋਵੇ, ਉਹ ਅਸਥਾਨ ਦੀ ਸੇਵਾ ਕਦੀ ਬਾਹਰ ਨਹੀਂ ਜਾ ਸਕਦੀ। ਸਾਧ ਸੰਗਤ ਜੀ, ਪਹਿਲੀ ਵਾਰੀ ਉੱਨੀ ਸੌ ਸੈਂਤੀ ਵਿੱਚ ਐਮਐਲਏ ਦੀ ਚੋਣ ਹੋਈ।
ਕੈਰੋਂ ਸਾਹਿਬ ਬੈਠੇ ਐ, ਪਹਿਲੀ ਵਾਰੀ ਉੱਨੀ ਸੌ ਸੈਂਤੀ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਐਮਐਲਏ ਦੀ ਚੋਣ ਲੜੀ, ਫਿਰ ਦੂਜੀ ਚੋਣ ਪਾਕਿਸਤਾਨ ਦੇ ਵਿੱਚ ਹੋਈ ਉੱਨੀ ਸੌ ਛਿਆਲੀ ਸ਼ਾਇਦ, ਫਿਰ ਚੋਣ ਲੜੀ, ਦੋਨੋਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਬਾਬਾ ਹਰਨਾਮ ਸਿੰਘ ਜੀ ਨੇ ਐਮਐਲਏ ਬਣੇ, ਮਿਨਿਸਟਰ ਬਣੇ ਉੱਨੀ ਸੌ ਉਣਹੱਤਰ ਵਿੱਚ ਬਾਦਲ ਸਾਹਿਬ ਦੇ ਨਾਲ, ਵੱਡੇ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ, ਔਰ ਬਾਰਾਂ ਸਾਲ ਮੈਂਬਰ ਐਸਜੀਪੀਸੀ ਰਹੇ। ਕਿੱਦਾਂ ਛੱਡ ਸਕਦੇ ਹੈ? ਨਹੀਂ ਦੂਰ ਹੋ ਸਕਦੀ, ਮਰ ਜਾਵਾਂਗੇ, ਪੰਥ ਨਾਲੋਂ ਕਈ ਟੁੱਟ ਨਹੀਂ ਸਕਦੀ। ਸਾਧ ਸੰਗਤ ਜੀ, ਐ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ, ਬੀਬੀ ਜੀ ਫੈਸਲਾ ਕੀ ਹੈ, ਚੋਣਾਂ ਨਗਰ ਪੰਚਾਇਤ ਦੀਆਂ ਆ ਗਈਆਂ, ਕਿਉਂ ਚਿੰਤਾ ਕਰਦੇ ਹੋ, ਚੋਣਾਂ ਲੜਾਂਗੇ। ਕਹਿੰਦੇ ਨਿਸ਼ਾਨ ਕਿੱਥੋਂ ਲੈ ਗਏ, ਕਿੱਥੋਂ ਲਾਓਗੇ? ਮੈਂ ਕਿਹਾ ਆਪੇ ਦੇ ਦੂਗਾ। ਸਰਦਾਰ ਕਵਾਂਗੀ ਚੀਮਾ ਸਾਹਿਬ ਨੂੰ ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ, ਮੈਨੂੰ ਨਹੀਂ ਦੇਣੀ ਟਿਕਟ, ਨਾ ਦਿਓ, ਨਗਰ ਪੰਚਾਇਤ ਦੇ ਚੋਣ ਲੜਾ ਲਾਂ। ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾਂ ਹੋਈਆਂ, ਜਦ ਚੋਣਾਂ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਤਾ ਸਾਰੇ ਪੰਜਾਬ ਦੇ ਵਿੱਚ। ਬਾਦਲ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ? ਇਸ ਬੇਗੋਵਾਲ 'ਚ। ਇੱਕ ਕਮੇਟੀ ਬਣੀ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਕਮੇਟੀ। ਪ੍ਰਧਾਨ ਬੈਠਾ ਹੋਣਾ ਮੇਰਾ ਇੱਥੇ ਲਾਡਲਾ ਜਿਹਾ, ਉਹ ਬੈਠਾ ਐਮ ਏ ਐਮ ਏ ਪੜ੍ਹਿਆ ਹੋਇਆ ਸਰਦਾਰ ਰਜਿੰਦਰ ਸਿੰਘ ਜੀ, ਸਾਰੇ ਐਮਸੀ ਜਿੱਤ ਕੇ ਇੱਕ ਕਮੇਟੀ ਬਣਾਈ। ਕਿਸੇ ਨੇ ਕਾਂਗਰਸ, ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ, ਜਿੱਦਾਂ ਹੁਣ ਬੈਠੇ ਆ, ਕਹਿੰਦੇ ਕੈਪਟਨ ਸਾਹਿਬ ਸਾਰੀਆਂ ਕਮੇਟੀਆਂ ਹਾਰ ਗਈਆਂ, ਸਟਾਪੇਜ ਜਾ ਕੇ ਬੇਗੋਵਾਲ ਲੱਗਾ। ਉਹਨੇ ਕਿਹਾ ਉੱਥੇ ਦਾ ਅਸਥਾਨ ਬੜਾ ਉੱਚਾ, ਮੈਂ ਜਾਣਦਾ ਕਿ ਜਦੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ, ਰਾਜਾ ਯਾਦਵਿੰਦਰ ਸਿੰਘ ਦਾ ਬਾਪ ਦਾ ਬੜਾ ਪਿਆਰ ਸੀ, ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਹੁੰਦੇ ਸੀ, ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ ਇੱਕ ਵੋਟ ਤੇ ਇੱਕ ਨੋਟ ਪਾਇਓ ਜੋਗਿੰਦਰ ਸਿੰਘ ਮਾਨ ਨੂੰ, ਇੱਕ ਵੋਟ ਤੇ ਇੱਕ ਨੋਟ। ਇਹ ਪਰੰਪਰਾ ਹੈ ਸਾਡੇ ਇਲਾਕੇ ਦੀ, ਇਹ ਪਰੰਪਰਾ ਹੈ ਸੰਤ ਬਾਬਾ ਪ੍ਰੇਮ ਸਿੰਘ ਸੇਵਕਾਂ ਦੀ, ਇਹ ਪਰੰਪਰਾ ਹੈ ਕਿ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ। ਔਰ ਮੈਂ ਸੱਚ ਕਹਿੰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਿ ਬੀਬੀ ਜਗੀਰ ਕੌਰ ਨੂੰ ਕੋਈ ਚਿੰਤਾ ਨਹੀਂ ਹੁੰਦੀ, ਨਾ ਕੋਈ ਇੰਡਸਟਰੀ ਹੈ, ਨਾ ਕੋਈ ਫੈਕਟਰੀ ਹੈ, ਨਾ ਕੋਈ ਮਾਲ ਹੈ, ਨਾ ਕੋਈ ਸ਼ੈਲਰ ਹੈ। ਬਾਦਲ ਸਾਹਿਬ, ਇਹ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾਂ ਲੜਦੀ ਵੀ ਹੈ, ਚੋਣਾਂ ਜਿੱਤਦੀ ਵੀ ਹੈ, ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ। ਕਿਉਂ? ਕਿਉਂਕਿ ਮੈਨੂੰ ਮਨ 'ਚ ਵਸਾਇਆ ਹੋਇਆ।
ਦੋ ਚਾਰ ਬੰਦਿਆਂ ਨੂੰ ਥੋੜ੍ਹੇ ਜਿਹਾ ਸ਼ਰਾਰਤੀ ਲੋਕਾਂ ਨੇ ਹੱਥ ਲਾਤਾ, ਆਵਾਜ਼ ਜੀ ਦੇਤੀ, ਤੁਸੀਂ ਚੱਕੋ ਝੰਡਾ। ਆ ਕੋਈ ਨਹੀਂ ਹਿੱਲਿਆ, ਮੇਰਾ ਵਰਕਰ ਕੋਈ ਹਿੱਲਿਆ ਨਹੀਂ। ਕਹਿੰਦੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ, ਅਕਾਲੀ ਦਲ ਚ ਰਹਾਂਗੇ, ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ। ਮਾਯੂਸ ਸਨ, ਬੜੀ ਚਿੰਤਾ ਸੀ ਮਨ ਚ ਇਹਨਾਂ ਦੇ। ਪਰ ਮੈਂ ਇੱਕੋ ਗੱਲ ਕਹਿੰਦੀ ਸੀ, ਚਿੰਤਾ ਨਾ ਕਰੋ, ਸਤਾਈ ਦੀ ਚੋਣ ਆਉਣੀ ਹੈ, ਲੜਾਂਗੀ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ, ਆਜ਼ਾਦ ਲੜ ਲਾਂਗੀ। ਨਾ ਟਿਕਟ ਦੇਣਗੇ ਨਾ ਸਹੀ, ਆਜ਼ਾਦ ਲੜ ਲਾਂਗੀ। ਮੈਨੂੰ ਪਤਾ ਸੀ, ਲੋਕਾਂ ਨੂੰ ਪਤਾ ਅਕਾਲੀ ਹੈ, ਵੋਟਾਂ ਪਾ ਹੀ ਦੇਣਗੇ। ਪਹਿਲਾਂ ਪਿੱਛੇ ਦੀ ਵਾਰੀ ਤਾਂ ਮੈਂ ਹਾਰ ਹੀ ਗਈ ਸੀ, ਕਿਹੜੀ ਗੱਲ ਹੈ। ਸੋ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ, ਪਰ ਮੈਂ ਹੁਣ ਕਰਨੀਆਂ ਨਹੀਂ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ, ਜੋ ਮੈਂ ਬੋਲਣ ਡਈ ਹੈ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਾ ਕਰ, ਨਹੀਂ ਕਰਦੀ, ਨਹੀਂ ਕਰਦੀ। ਮੈਨੂੰ ਪਤਾ ਹੈ ਇਹਨਾਂ ਦਾ ਸੁਭਾਅ ਦਾ, ਕਿਉਂਕਿ ਮਹਿਸੂਸ ਕਰਦੇ ਹੁੰਦੇ ਆ, ਇਹ ਮਹਿਸੂਸ ਬਹੁਤ ਛੇਤੀ ਕਰ ਜਾਂਦੇ, ਬਹੁਤ ਛੇਤੀ। ਪ੍ਰਧਾਨ ਵੀ ਲਾਡਲਾ, ਅਸੀਂ ਵੀ ਲਾਡਲੇ, ਅਸੀਂ ਹੈ ਹੀ ਲਾਡਲੇ। ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਕਰਦੇ ਆ, ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, ਅੱਠਾਂ ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ। ਮੈਂ ਕੀ ਗੱਲ, ਜੈਪੁਰ ਸੀ ਮੈਂ, ਕਹਿੰਦੇ ਉੱਦਾਂ ਹੀ ਜਰਾ ਐਨਰਜੀ ਜੀ ਮਿਲ ਜਾਂਦੀ, ਤੁਸੀਂ ਵਾਹਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ। ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ, ਕਾਰਨ ਤਾਂ ਹੀ ਲੋਕੀ ਨਹੀਂ ਸੀ ਮੰਨਦੇ, ਤਾਂ ਹੀ ਕਹਿੰਦੇ ਸੀ ਬੀਬੀ ਬੀਬੀ ਕਿੱਥੇ ਛੱਡ ਸਕਦੀ ਹੈ, ਬੀਬੀ ਨਹੀਂ ਵੱਖਰੀ ਹੋ ਸਕਦੀ। ਬਾਦਲ ਸਾਹਿਬ ਇੱਕੋ ਬੇਨਤੀ ਹੈ, ਅੰਦਰ ਦਰ ਪਾਰਟੀ ਦਾ ਦਰਦ ਹੈ, ਅੰਦਰ ਉਸ ਧਾਰਮਿਕ ਸੰਸਥਾ ਦਾ ਦਰ ਹੈ। ਮੇਰੀ ਸ਼੍ਰੋਮਣੀ ਕਮੇਟੀ, ਕੌਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਇੱਥੇ ਨਹੀਂ ਕੁਝ ਵੀ ਕਹਿਣਾ, ਅੰਦਰ ਵੜ ਕੇ ਤੁਹਾਡੇ ਨਾਲ ਸਭ ਵਾਸਤੇ ਪਾਉਂਗੀ। ਪਹਿਲਾਂ ਵੀ ਪਾਉਂਦੀ ਰਹੀ ਹਾਂ, ਹੁਣ ਵੀ ਪਾਉਂਗੀ। ਤੁਸੀਂ ਮੈਨੂੰ ਪਤਾ ਤੁਸੀਂ ਚਿੰਤਾ ਕਰਦੇ ਹੋ, ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ, ਤੁਸੀਂ ਕਹਿੰਦੇ ਹੁੰਦੇ ਹੈ ਨੱਕ ਦੀ ਸੇਧ ਨਾਲ ਤੱਕੜੀ ਦਿਸਦੀ ਹੈ, ਨਹੀਂ ਕਮਜ਼ੋਰ ਹੋਣੀ ਚਾਹੀਦੀ।